ਮੇਰੀ ਲੁੱਕ ਵੇਖ, ਮੈਂ ਤੈਨੂੰ ਕਿਸੇ ਪਾਸੇ ਚੋਰ ਲੱਗਦਾ?
ਨਹੀਂ।
ਪਰ ਮੈਂ ਹੈਗਾ ਵਾਂ।
ਚੋਰ, ਚੋਰ, ਚੋਰ!
ਵੇ ਮੈਂ ਤਿੜਕੇ ਘੜੇ ਦਾ ਪਾਣੀ।
ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਮਸ਼ਹੂਰ ਤੁਸੀਂ ਇਸ ਬਾਪੂ ਬਾਰੇ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਹ ਬਾਪੂ ਜੋ ਕਿ ਹੈ ਸੋਸ਼ਲ ਮੀਡੀਆ ਅਕਾਊਂਟ ਉੱਪਰ ਆਪਣੀਆਂ ਫਨੀ ਵੀਡੀਓ ਬਣਾਉਂਦਾ ਸੀ, ਲੋਕਾਂ ਦਾ ਮਨੋਰੰਜਨ ਕਰਦਾ ਸੀ ਤੇ ਲੋਕਾਂ ਨੂੰ ਹਸਾਉਂਦਾ ਸੀ। ਔਰ ਦੋਸਤੋ, ਇਸ ਬਾਪੂ ਦੀਆਂ ਵੀਡੀਓ ਜੋ ਕਿ ਪਰਿਵਾਰ 'ਚ ਬੈਠ ਕੇ ਵੇਖਣ ਯੋਗ ਹੁੰਦੀਆਂ ਸਨ। ਔਰ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨ ਹੀ ਜੋ ਕਿ ਬਾਪੂ ਦਾ ਦੇਹਾਂਤ ਹੋ ਚੁੱਕਿਆ ਹੈ, ਕਿ ਬਾਪੂ ਇਸ ਦੁਨੀਆ ਤੇ ਨਹੀਂ ਰਿਹਾ। ਕਿ ਇਸ ਬਾਪੂ ਵੱਲੋਂ ਆਪਣੀ ਇੱਕ LAST ਵੀਡੀਓ ਅਪਲੋਡ ਕੀਤੀ ਗਈ ਸੀ ਸੋਸ਼ਲ ਮੀਡੀਆ ਅਕਾਊਂਟ ਉੱਪਰ, ਔਰ ਲੋਕਾਂ ਨੇ ਉਸ ਉੱਪਰ ਕਾਫੀ ਜ਼ਿਆਦਾ ਸੋਗ ਮਨਾਇਆ ਕਿ ਬਾਪੂ ਦੀ ਇਹ ਸਾਡੇ ਨਾਲ ਇੱਕ ਆਖਰੀ ਵੀਡੀਓ ਸੀ ਔਰ ਬਾਪੂ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਕਿ ਦੋਸਤੋ, ਤੁਸੀਂ ਅੱਗੇ ਇੱਕ ਵਾਰ ਉਹ ਵੀਡੀਓ ਜ਼ਰੂਰ ਦੇਖਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਤਾਂ ਕਿ ਜੋ ਕਿ ਬਾਪੂ ਦੀ ਆਤਮਾ ਨੂੰ ਸ਼ਾਂਤੀ ਵਾਹਿਗੁਰੂ ਬਖਸ਼ਣ। ਬਾਕੀ ਦੋਸਤੋ, ਅੱਗੇ ਕਲਿੱਪ ਜ਼ਰੂਰ ਦੇਖਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।
ਹਾਂ ਮੇਰੀ ਜਾਨ, ਜਿੱਥੇ ਤੂੰ ਕਿਹਾ ਸੀ ਉੱਥੇ ਰੱਖਤਾ ਈ, ਤੇ ਆ ਕੇ ਤੇ ਚੁੱਕ ਲਈਂ। Happy rose day. ਹਾਂ ਬਾਬੂ, ਹੈਪੀ ਚਾਕਲੇਟ ਡੇ, ਮੈਂ ਉੱਥੇ ਰੱਖ ਤੇ, ਆ ਕੇ ਤੇ ਚੁੱਕ ਲਈਂ।
लेकिन ये साला कर क्या रहा है यहाँ पे?
ਹਾਂ ਬਾਬੂ, ਮੈਂ ਟੈਡੀ ਬੀਅਰ ਇੱਥੇ ਰੱਖਤਾ ਈ, ਆ ਕੇ ਤੇ ਲੈ ਜੀਂ, ਕੋਈ ਹੋਰ ਨਾ ਚੁੱਕ ਕੇ ਲੈ ਜੇ।
तू तो गया बेटे।
ਹੈਲੋ, ਹਾਂ ਮੇਰੀ ਜਾਨ, ਕਿੱਥੇ ਆ? ਅੱਜ ਕਿਸ ਤੇ ਆ? ਅੱਜ ਤੂੰ ਆਉਣ ਲਈ ਕਿਹਾ ਸੀ।
ਮੈਂ ਉੱਥੇ ਹੀ ਬੈਠੀ ਬੂਟੇ ਪਿੱਛੇ, ਜਿੱਥੇ ਸਮਾਨ ਰੱਖ ਕੇ ਜਾਨਾ।
ਚੱਲ ਠੀਕ ਹੈ, ਮੈਂ ਆ ਗਿਆ। ਓਹੋ, ਮੇਰੀ ਜਾਨ ਇੱਥੇ ਬੈਠੀ ਆ।
ਆਹੋ, ਇੱਥੇ ਹੀ ਆ ਠਰਕੀ ਬੁੜਿਆ।
ਬੁੱਢੜੀ ਆ ਤੂੰ?
ਆਹੋ ਬੁੜਿਆ ਮੈਂ, ਉਹ ਮੇਰਾ ਹੀ ਨਵਾਂ ਨੰਬਰ ਆ। ਰੁਕ ਜਾ, ਤੈਨੂੰ ਮੈਂ ਬਣਾਉਣੀ ਭੂੰਡ ਆਸ਼ਕ।
ਭੱਜ ਲਾ ਬੁੱਢਿਆ, ਮਰਵਾਤਾ ਨਵੇਂ ਨੰਬਰ ਨੇ।